ਬਹੁਤ ਮੁਬਾਰਕਾਂ ਬੀਬੀ ਪੁਸ਼ਪਾ ਨੂੰ, ਹਮੇਸ਼ਾ ਇੰਨਾ ਅੱਛਾ ਹਰ ਸਾਲ ਕੰਨਿਆਦਾਨ ਕਰਦੇ ਨੇ। ਸੋ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਇਦਾਂ ਹੀ ਕਰਦੇ ਰਹੋ ਕੰਮ, ਤੁਹਾਨੂੰ ਰੱਬ ਤੰਦਰੁਸਤੀਆਂ ਬਖਸ਼ੇ। ਸੋ ਬਸ ਥੋੜਾ ਜਿਹਾ ਸਥਾਈ ਅੰਤਰਾ ਗਾਉਂਗੀ, ਉਸ ਤੋਂ ਬਾਅਦ ਬਿੱਟੂ ਦੀ, ਨੂਰੀ ਦੀ, ਸਾਰੇ ਗਾਉਣਗੇ। ਮੈਂ ਉਹਦੇ ਪਿੱਛੇ ਮਰਾਂ, ਹੋ ਜੱਗ ਜਾਣਦਾ, ਹਾਏ ਉਹ ਨੀ ਪਰ ਮੇਰੇ ਲਈ ਮਰਦਾ, ਹਾਏ ਉਹ ਨੀ ਪਰ ਮੇਰੇ ਲਈ ਮਰਦਾ। ਉਹ ਕਦੀ ਇਸ ਫੁੱਲ ਤੇ, ਹੋ ਕਦੀ ਉਸ ਫੁੱਲ ਤੇ, ਹਾਏ ਯਾਰ ਮੇਰਾ ਤਿਤਲੀਆਂ ਵਰਗਾ, ਹੋ ਯਾਰ ਮੇਰਾ ਤਿਤਲੀਆਂ ਵਰਗਾ। ਉਹ ਪਤਾ ਨਹੀਂ ਜੀ ਕੌਣ ਸਾ ਨਸ਼ਾ ਕਰਤਾ ਹੈ, ਨਸ਼ਾ ਕਰਤਾ ਹੈ, ਨਸ਼ਾ ਕਰਤਾ ਹੈ। ਯਾਰ ਮੇਰਾ ਹਰ ਇੱਕ ਸੇ ਵਫਾ ਕਰਤਾ ਹੈ। ਛੁਪ ਛੁਪ ਕੇ ਬੇਵਫਾਈयों ਵਾਲੇ ਦਿਨ ਚਲੇ ਗਏ, आंखों में आंखें डाल ਕੇ ਦਗਾ ਕਰਤਾ ਹੈ। ਵੇ ਮੈਂ ਜਾਣਦੀ ਤੂੰ ਮੇਰੇ ਨਾਲ ਮਾੜੀ ਨੀ ਕੋਈ, ਤੇਰੀ ਪਿਆਸ ਮਿਟਾਉਣ ਦਾ ਪਾਣੀ ਨੀ ਕੋਈ। ਮੇਰੇ ਸਾਹਮਣੇ, ਵੇ ਮੇਰੇ ਸਾਹਮਣੇ, ਸਾਹਮਣੇ ਹੀ ਤਾੜਦਾ ਏ ਹੋਰ ਕੁੜੀਆਂ, ਅੱਗੇ ਲਾ ਕੇ ਸ਼ਰਮਾਂ ਦਾ ਪਰਦਾ। ਕਦੀ ਇਸ ਫੁੱਲ ਤੇ, ਕਦੀ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਕਦੀ ਇਸ ਫੁੱਲ ਤੇ, ਕਦੀ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਕਦੀ ਇਸ ਫੁੱਲ ਤੇ, ਕਦੀ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ। Thank you so much. Bitti ਦੀ, ਨੂਰੀ ਦੀ, ਨੂਰੀ ਮਾਤਾ ਜੀ, ਬਿੱਟੀ ਮਾਤਾ ਜੀ, ਪੁਸ਼ਪਾ ਮਾਤਾ ਜੀ, ਆਸ਼ਾ।
ਮਾਤਾ ਜੀ, ਪਲਕੀ ਮਾਤਾ ਜੀ, ਚਲੋ ਸਾਰੇ ਵੱਡੇ ਆ ਮੇਰੇ। ਸੋ ਆ ਜਾਓ ਤੁਸੀਂ ਬੋਲੀਆਂ।
Hello, hello.
ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਪਿਆਰ ਨਾਲ, ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ। ਔਰ ਕਿੰਨਾ ਅੱਛਾ ਮਾਹੌਲ ਹੈ। ਅਸੀਂ ਭਾਵੇਂ ਕਿਤੇ ਵੀ ਘੁੰਮੀ ਜਾਈਏ, ਪਰ ਜਦੋਂ ਸਾਰੇ ਇਕੱਠੇ ਹੁੰਦੇ ਨੇ ਤਾਂ ਇਹਦਾ ਕੋਈ ਬਦਲ ਨਹੀਂ ਇਸ ਟਾਈਮ ਦਾ। ਇੰਨਾ ਪਿਆਰ, ਨਿੱਘ ਇੱਕ ਦੂਸਰੇ ਤੋਂ ਮਿਲਦਾ ਹੈ। ਸੋ ਅਫਸਾਨਾ, ਆਪਾਂ ਨੂੰ ਪਤਾ ਹੀ ਹੈ, ਬੁਲੰਦੀਆਂ ਤੇ ਹੋਰ ਪਰਮਾਤਮਾ ਬਖਸ਼ਿਸ਼ ਕਰਨ। ਸਾਡੇ ਨੂਰੀ ਦੀਦੀ, ਜਿਨ੍ਹਾਂ ਦਾ ਕੋਈ ਬਦਲ ਨਹੀਂ ਹੈਗਾ, ਇੱਕੋ ਹੀ ਨੂਰੀ ਆਈ ਹੈ ਦੁਨੀਆ ਤੇ, ਮੁੜ ਕੇ ਨਹੀਂ ਆਉਣੀ। ਸੋ ਇਹਨਾਂ ਲਈ ਮੇਰੀਆਂ ਦੁਆਵਾਂ ਨੇ, ਕਿਉਂਕਿ ਮੈਨੂੰ ਲੱਗਦਾ ਮੈਂ ਜਦ ਦੀਆਂ ਅੱਖਾਂ ਖੋਲ੍ਹੀਆਂ ਉਦੋਂ ਦੀਆਂ ਇਹਨਾਂ ਨੂੰ ਦੇਖਦੇ, ਇੱਕ ਤਾਂ ਇਹ ਐਂ ਦੇਖਦੇ ਆ। ਤੇ ਦੂਸਰੀ ਗੱਲ ਕਿ ਬਹੁਤ ਕੁਝ ਸਿੱਖਿਆ ਸਰਦੂਲ ਭਾਜੀ ਤੋਂ। ਜਦੋਂ ਸਾਡੀ ਕੋਈ ਸ਼ੁਰੂਆਤ ਸੀ ਤੇ ਉਹਨਾਂ ਨੇ ਸਟੇਜ ਤੇ ਵੀ ਮੌਕਾ ਦਿੱਤਾ ਸੀ, ਮੈਂ ਇੱਕ ਅੱਧਾ ਗੀਤ ਉਹਨਾਂ ਦੀ ਸਟੇਜ ਤੇ ਗਾਉਂਦੀ ਹੁੰਦੀ ਸੀ ਜਦੋਂ ਸਾਰੰਗ ਹੋਣ ਵਾਲਾ ਸੀ। ਸੋ ਦੀਦੀ ਨੂੰ ਅਸੀਂ ਰੈਸਟ ਦਿੰਦੇ ਸੀ। ਬਹੁਤ ਹੀ ਪਿਆਰਾ ਇੱਕ ਰਿਸ਼ਤਾ ਹੈ ਇਸ ਪਰਿਵਾਰ ਨਾਲ, ਸਾਰੇ ਕਲਾਕਾਰਾਂ ਦਾ, ਸਾਰੀ ਦੁਨੀਆ ਦਾ, ਤੇ ਮੈਂ ਸਮਝਦੀ ਹਾਂ ਮੇਰਾ ਵੀ ਬਹੁਤ ਪਿਆਰਾ ਰਿਸ਼ਤਾ ਹੈ। ਪੁਸ਼ਪਾ ਮਾਤਾ ਜੀ ਨੇ ਸਾਨੂੰ, ਮੈਨੂੰ ਦੀਦੀ ਨੇ ਹੀ ਬਣਾਇਆ ਸੀ। ਦੀਦੀ ਨੇ ਕਿਹਾ, ਤੁਹਾਨੂੰ ਐਸੇ ਬੰਦੇ ਮਿਲਾਉਣੇ ਹੈ ਬੇਟੀ, ਤੂੰ ਯਾਦ ਕਰੇਂਗੀ। ਸੋ ਬਾਕੀ ਧੀਆਂ ਦਾ ਅੱਜ ਤੁਸੀਂ ਦਾਨ ਕਰ ਰਹੇ ਹੋ, ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ, ਜਿੰਨੇ ਜੋਗੇ ਵੀ ਹਾਂ। ਬਲਕਿ ਸਾਡੀ ਭੈਣ ਰਜੀਆ, ਇਹ ਸਾਰਾ ਖਾਨਦਾਨ ਹੀ ਇੰਨਾ ਸੋਹਣਾ ਗਾਉਂਦਾ, ਇਹਨਾਂ ਦੇ ਲੋਕ ਹੀ ਇੰਨਾ ਸੋਹਣਾ ਗਾਉਂਦੇ ਆ, ਤੇ ਮੈਂ ਨਾਲ ਨਾਲ ਲੱਗਦੀ ਰਹਿੰਦੀ ਵੀ ਥੋੜ੍ਹਾ ਜਿਹਾ ਅਸਰ ਹੁੰਦਾ ਰਹੇ। ਸੋ ਮੈਂ ਕੋਸ਼ਿਸ਼ਾਂ ਜਾਰੀ ਨੇ, ਬਹੁਤ ਪਿਆਰ ਦਿੱਤਾ ਪੰਜਾਬੀਆਂ ਨੇ। ਸੋ ਅਸੀਂ ਇੱਕ ਗੀਤ ਬਣਾਇਆ ਦੇਸੀ ਜਿਹਾ, ਮੈਂ ਉਹ ਜ਼ਰੂਰ ਅਫਸਾਨਾ ਨੂੰ ਮੈਂ ਦੱਸ ਹੀ ਸੀਗੇ, ਅੱਜ ਹੀ ਅਸੀਂ, ਮੈਨੂੰ ਲੱਗ ਰਿਹਾ ਕਿ YouTube ਤੇ ਆ ਜਾਏਗਾ ਉਹ ਗਾਣਾ। ਥੋੜ੍ਹੇ ਜਿਹੇ ਲਫ਼ਜ਼ ਸਾਰਿਆਂ ਨੂੰ ਵਧਾਈ ਦਿੰਦੇ ਹੋਏ, ਨਵੇਂ ਜਿਹੜੇ ਸਾਡੇ ਬੱਚੇ ਜਿਹੜਾ ਕਬੀਲਦਾਰੀ 'ਚ ਪੈਰ ਧਰ ਰਹੇ ਨੇ, ਉਹਨਾਂ ਦੀ ਦੁਆਵਾਂ।
Hello, hello.
ਯਾਰ ਨੀਵਾਂ ਲੱਗ ਰਿਹਾ ਥੋੜ੍ਹਾ ਜਿਹਾ, ਕਿੰਨਾ ਕੁ ਉੱਚਾ ਕਰ ਲਈਏ? ਠੀਕ ਹੈ। ਏਰੀਏ ਚ ਕਹਿਣੇ ਉਹਨੂੰ ਸਾਰੇ ਬਾਦਸ਼ਾਹ, ਜਿਵੇਂ ਸਾਜ਼ ਸਾਹਮਣੇ ਬੈਠਿਆ ਹੈ, ਸਾਡਾ ਜਵਾਈ ਸਾਰੇ ਪਰ ਕਲਾਕਾਰਾਂ ਦਾ, ਤੇ ਸਾਜ਼ ਅੱਗੇ ਆ ਜਾਓਗੇ ਕਿਉਂਕਿ ਘੈਂਟ ਮੁੰਡੇ ਲਈ ਗਾਣਾ ਹੈ ਇਹ, ਤੇ ਮੁੰਡਾ ਵੀ ਘੈਂਟ ਸਾਹਮਣੇ ਹੋ ਗਿਆ ਤਾਂ ਫਿਰ ਜਰਾ ਵਧੀਆ ਗਾਇਆ ਜਾਂਦਾ। ਏਰੀਏ ਚ ਕਹਿਣੇ ਉਹਨੂੰ ਸਾਰੇ ਬਾਦਸ਼ਾਹ, ਧੱਕ ਪਾਉਂਦੀ ਮੁੰਡੇ ਦੀ ਪਛਾਣ ਅੱਤ ਦੀ। ਸ਼ੌਂਕ ਨਾਲ ਘਰੇ ਰੱਖੀਆਂ ਨੇ ਗੱਡੀਆਂ, ਉਂਝ ਤਾਂ ਏ ਬੁਲਟ ਸਵਾਰੀ ਜੱਟ ਦੀ। ਕਰਦਾ ਸਲਾਮਾਂ ਉਹਨੂੰ ਜੱਗ ਖੜ ਕੇ, ਕਰਦਾ ਸਲਾਮਾਂ ਉਹਨੂੰ ਜੱਗ, ਮੁੱਛਾਂ ਐਵੇਂ ਤਾਂ ਨੀ ਝਾੜ ਰੱਖਦਾ। ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ, ਮੇਰਾ ਜੱਟ, ਮੇਰਾ ਜੱਟ ਹਥਿਆਰ ਰੱਖਦਾ। ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ ਹਥਿਆਰ ਰੱਖਦਾ। ਬੱਲੇ ਆ ਜਾਓ ਦੀਦੀ। ਹੋਏ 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 ਹੋਏ। ਇਹ ਸਾਡਾ ਸੱਭਿਆਚਾਰ ਹੈ ਕਿ ਪੰਜਾਬੀ ਕੁੜੀਆਂ ਬਹੁਤ ਦਲੇਰ ਹੁੰਦੀ ਹੈ ਤੇ ਹਥਿਆਰ ਵੀ ਸਾਡੇ ਗੁਰੂ ਸਾਹਿਬ ਕਹਿ ਕੇ ਗਏ ਨੇ ਵੀ ਰੱਖਣਾ ਹੈ ਹਿਫਾਜ਼ਤ ਲਈ। ਕਿਉਂ ਜੀ? ਏਰੀਏ ਚ ਕਹਿਣੇ ਉਹਨੂੰ ਸਾਰੇ ਬਾਦਸ਼ਾਹ, ਧੱਕ ਪਾਉਂਦੀ ਮੁੰਡੇ ਦੀ ਪਛਾਣ ਅੱਤ ਦੀ। ਸ਼ੌਂਕ ਨਾਲ ਘਰੇ ਰੱਖੀਆਂ ਨੇ ਗੱਡੀਆਂ, ਹੁਣ ਤਾਂ ਏ ਬੁਲਟ ਸਵਾਰੀ ਜੱਟ ਦੀ। ਕਰਦਾ ਸਲਾਮਾਂ ਉਹਨੂੰ ਜੱਗ ਖੜ ਕੇ, ਕਰਦਾ ਸਲਾਮਾਂ ਉਹਨੂੰ ਜੱਗ ਖੜ ਕੇ, ਮੁੱਛਾਂ ਐਵੇਂ ਤਾਂ ਨੀ ਝਾੜ ਰੱਖਦਾ। ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ, ਮੇਰਾ ਜੱਟ, ਮੇਰਾ ਜੱਟ ਹਥਿਆਰ ਰੱਖਦਾ। ਹੋ ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ ਹਥਿਆਰ ਰੱਖਦਾ। ਉਹ ਵੱਡੀਆਂ ਨੇ ਗੱਲਾਂ ਵੱਡੇ ਸ਼ੌਂਕ ਜੱਟ ਦੇ, ਰੱਬ ਵਿੱਚ ਰੱਖੇ 45 ਬੋਰ ਨੂੰ। ਜੱਟ ਪਿੰਡ ਬੜੇ ਵਾਲਾ ਕਿਨੇ ਆਖਣਾ, ਕਹਿੰਦਾ ਕੁੜੇ ਆਪਾਂ ਨਾ ਦਿਖਾਇਆ ਜ਼ੋਰ ਨੂੰ। ਹਰ ਕੰਮ ਗੱਭਰੂ ਦਾ ਹੁੰਦਾ ਫੋਨ ਤੇ, ਹੱਥ ਵਿੱਚ ਸਰਕਾਰ ਰੱਖਦਾ। ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ, ਮੇਰਾ ਜੱਟ, ਮੇਰਾ ਜੱਟ ਹਥਿਆਰ ਰੱਖਦਾ। ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ ਹਥਿਆਰ ਰੱਖਦਾ। ਹੋ ਜਿਹੜੇ ਕੰਮਾਂ ਤੋਂ ਤੋਬਾ ਕਰੇ ਦੁਨੀਆ, ਉਹੀਓ ਕੰਮ ਕਰੇ ਮੇਰੇ ਯਾਰਾ ਯਾਰ ਨੀ। ਜਿਹੜੇ ਕੰਮਾਂ ਤੋਂ ਤੋਬਾ ਕਰੇ ਦੁਨੀਆ, ਉਹੀਓ ਕੰਮ ਕਰੇ ਮੇਰੇ ਯਾਰਾ ਯਾਰ ਨੀ। ਮੈਨੂੰ ਵੀ ਇਹ ਥੋੜਾ ਟਾਈਮ ਦਿੰਦਾ ਲਾਈਫ 'ਚ, ਯਾਰਾਂ ਨਾਲ ਵੀ ਇਹ ਲੁੱਟਦਾ ਬਹਾਰ। ਮੈਨੂੰ ਕਿਸੇ ਕੰਮ ਤੋਂ ਨਾ ਰੋਕ ਟੋਕ, ਗੱਭਰੂ ਦੀ ਪੂਰਾ ਇਤਬਾਰ ਰੱਖਦਾ। ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ, ਮੇਰਾ ਜੱਟ, ਮੇਰਾ ਜੱਟ ਹਥਿਆਰ ਰੱਖਦਾ। ਉਹ ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ ਹਥਿਆਰ ਰੱਖਦਾ। ਉਹ ਬੈਂਡ ਬਾਜਿਆਂ ਦੇ ਨਾਲ ਫੇਰ ਗੂੰਜਣੇ, ਜਦੋਂ ਨੂੰ ਵੀ ਆਉਣ ਤੈਨੂੰ ਜੱਟ ਆਊਗਾ। ਲੱਗੂ ਕਹਿੰਦਾ ਖਾੜਾ ਬਿੱਲੋ ਜੇ ਜੀ ਬੈਸ ਦਾ, ਬਿੱਤੀਏ ਨੀ ਜੱਟ ਟੌਰ ਨਾ ਆਊਗਾ। ਲਫ਼ਜ਼ਾਂ ਦੇ ਵਿੱਚ ਮੈਥੋਂ ਹੋਵੇ ਨਾ ਬਿਆਨ, ਕਿੰਨਾ ਖੁਸ਼ ਸਰਦਾਰ ਰੱਖਦਾ। ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ, ਮੇਰਾ ਜੱਟ, ਮੇਰਾ ਜੱਟ ਹਥਿਆਰ ਰੱਖਦਾ। ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ, ਮੇਰਾ ਜੱਟ, ਮੇਰਾ ਜੱਟ ਹਥਿਆਰ ਰੱਖਦਾ। ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ ਹਥਿਆਰ ਰੱਖਦਾ। ਮੇਰਾ ਜੱਟ ਹਥਿਆਰ ਰੱਖਦਾ। ਸ਼ੁਕਰੀਆ। ਅੱਜ ਬੜਾ ਗੀਤ ਸਫਲ ਹੋ ਗਿਆ, ਸਾਡੀ ਦੀਦੀ ਨਾਲ ਸੀ ਤੇ ਅਲਾਪ, thank you ਅਲਾਪ। ਲਓ ਦੀਦੀ, ਹੁਣ ਦੱਸੋ ਕੀ ਸੁਣਾਉਣਾ, ਪਲੀਜ਼ ਆਓ। ਅਲਾਪ ਆ ਜਾ।
ਨੀਲੀਆਂ ਨਸ਼ੀਲੀਆਂ ਬਲੌਰੀ ਅੱਖਾਂ ਵੇਖ ਕੇ,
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 ਨਸ਼ਾ ਅਜਬ ਜਿਹਾ ਚੜ ਗਿਆ ਨੀ। ਦਿਲ ਤਾਂ ਪਤਾ ਨੀ ਤੇਰਾ, ਉਹ ਮੈਂ ਕਿਹਾ ਦਿਲ ਤਾਂ ਪਤਾ ਨੀ ਤੇਰਾ, ਦਿਲ ਤਾਂ ਪਤਾ ਨੀ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ ਮੁਖੜਾ ਵੇਖ ਕੇ ਮਰ ਗਿਆ ਨੀ।
ਦਿਲ ਤਾਂ ਪਤਾ ਦਿਲ ਤਾਂ ਪਤਾ ਨੀ ਤੇਰਾ,
ਦਿਲ ਤਾਂ ਪਤਾ ਨੀ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ ਮੁਖੜਾ ਵੇਖ ਕੇ, ਉਹ ਮੈਂ ਤਾਂ ਮੁਖੜਾ ਵੇਖ ਕੇ ਦਿਲ ਤਾਂ ਪਤਾ ਨੀ ਤੇਰਾ ਕਿਹੋ ਜਿਹਾ ਹੋਣਾ, ਮੈਂ ਤਾਂ ਮੁਖੜਾ ਵੇਖ ਕੇ ਮਰ ਗਿਆ ਨੀ।
ਮਰ ਗਿਆ ਨੀ। ਮੁੰਡਿਓ ਆ ਗਈ ਓਏ, ਮੁੰਡਿਓ ਆ ਗਈ ਓਏ, ਸਿਰ ਤੇ ਗਾਗਰ ਰੱਖੀ। ਮੁੰਡਿਓ ਸਿਰ ਤੇ ਗਾਗਰ ਰੱਖੀ।
ਆ ਗਈ ਓਏ, ਆ ਗਈ ਓਏ, ਸਿਰ ਤੇ ਗਾਗਰ ਰੱਖੀ।
ਸੋਹਣੀ ਕੁੜੀ ਨੇ ਰੂਪ ਸਜਾਇਆ,
ਸੋਹਣੀ ਕੁੜੀ ਨੇ ਰੂਪ ਸਜਾਇਆ,
ਲਿਸ਼ ਲਿਸ਼ ਕਰਦਾ ਲਹਿੰਗਾ ਪਾਇਆ,
ਕਰਦਾ ਲਹਿੰਗਾ ਪਾਇਆ।
ਮਹਿੰਦੀ ਵਾਲੇ ਗੋਰਿਆਂ ਹੱਥਾਂ ਨਾਲ ਛੋਟੀ ਛੋਟੀ ਮਾਰਦੀ ਸੀ ਤਾਲੀ। ਮੁੰਡਿਓ
ਆ ਗਈ ਓਏ, ਸਿਰ ਤੇ ਗਾਗਰ ਰੱਖੀ।
ਮੁੰਡਿਓ ਆ ਗਈ ਓਏ, ਬਹੁਤਿਆਂ ਨਖਰਿਆਂ ਵਾਲੀ। ਮੁੰਡਿਓ ਬਹੁਤਿਆਂ ਨਖਰਿਆਂ ਵਾਲੀ।
ਆ ਗਈ ਓਏ, ਜ਼ੋਰਦਾਰ ਤਾੜੀਆਂ ਨਾਲ ਮੇਰੇ ਵੱਡੇ ਵੀਰ ਪਾਲ ਸਮਾਓ, ਬਹੁਤ ਬਹੁਤ ਸ਼ੁਕਰੀਆ ਤੁਸੀਂ ਆਏ ਹੋ ਭਾਜੀ, ਸਾਡੇ ਵਿੱਚ ਸ਼ਰੀਕ ਹੋਏ ਹੋ ਸਾਡੀ ਖੁਸ਼ੀ ਦੇ ਮੌਕੇ ਤੇ। ਇੱਕ ਵਾਰੀ ਗੱਜ ਵੱਜ ਕੇ ਜ਼ੋਰਦਾਰ ਤਾੜੀਆਂ ਮਾਰ ਕੇ ਦੱਸੋ ਤੁਹਾਨੂੰ ਕਿੰਨੀ ਖੁਸ਼ੀ ਅੱਜ ਦੇ ਪ੍ਰੋਗਰਾਮ ਦੀ ਸਾਰੇ ਜਾਣੇ। ਸਾਡੇ ਪਾਲ ਸਮਾਓ ਭਾਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਚਾਹੁੰਦਾ ਸਿੱਧਾ ਸਟੇਜ ਤੇ ਹੀ ਆ ਜਾਓ, ਫਿਰ ਆਪਾਂ ਰੌਣਕ ਮੇਲਾ ਕਰੀਏ।
ਮੇਰੀ ਮੰਮੀ ਆਪਣੀ ਸਹੇਲੀ ਨਾਲ ਗੱਲਾਂ ਕਰਦੀ ਸੀ, ਨਾਲ ਰੋਂਦੀ ਸੀ, ਨਾਲ ਦੁੱਖ ਦੁੱਖ ਹੌਕੇ
ਕਰਦੀ ਸੀ, ਭਰਦੀ ਸੀ, ਭਰਦੀ ਸੀ।
ਭੈਣੇ ਗੱਲ ਨਾ ਕਿਧਰੇ ਬਾਹਰ ਕਰੀ, ਉਹ ਡਰਦੀ ਸੀ, ਅਸੀਂ ਰੈਂਟ ਤੇ ਦੇ ਕੇ ਕਮਰਾ ਭੈਣੇ ਨਵਾਂ ਸਿਆਪਾ ਪਾਇਆ।
ਉਹ ਡਰਦੀ ਸੀ।
ਚੰਦਰੀ ਗੁਆਂਢਣ ਗੋਰੀ ਨੇ,
ਆਹਾ ਆਹਾ ਆਹਾ, ਆਹਾ ਆਹਾ ਆਹਾ।
ਚੰਦਰੀ ਗੁਆਂਢਣ ਗੋਰੀ ਨੇ ਮੇਰੇ ਸਿੰਘ ਨੂੰ ਪਿੱਛੇ ਲਿਆ। ਮੇਰੇ ਗੁਆਂਢਣ ਗੋਰੀ ਨੇ ਮੇਰੇ ਸਿੰਘ ਨੂੰ ਪਿੱਛੇ ਲਾ ਲਿਆ। ਮੇਰੇ ਗੁਆਂਢਣ ਗੋਰੀ ਨੇ ਮੇਰੇ ਸਿੰਘ ਨੂੰ
ਪਿੱਛੇ ਲਾ ਲਿਆ। ਚਰਖੇ ਬਹਾਨੇ ਨਹਾਉਣ ਦੀਆਂ ਮੰਡੀਆਂ 'ਚ ਦੱਸ ਕੀ ਕੀ ਚੰਨ ਤੂੰ ਚੜੇਂਗੀ। ਪੜਦੇ ਸੰਜੀਵ ਸਰਦੂਲ ਬਿੱਲੋ ਤੇਰੇ ਪਿੱਛੇ ਕਿੰਨੇ ਹੋਰ ਪੈਰ ਤੂੰ ਪਵਾਏਂਗੀ। ਉਹ ਲੋਕੀ ਕਹਿਣ ਤੈਨੂੰ ਲੇਖਾਂ 'ਚ ਲਿਖਾ ਲਿਆ, ਉਹ ਦੋਵੇਂ ਕਹਿਣ ਤੈਨੂੰ ਲੇਖਾਂ 'ਚ ਲਿਖਾ ਲਿਆ, ਲਿਖਾ ਇੱਕ ਚਰਖਾ ਗਲੀ ਦੇ ਵਿੱਚ ਲਾ ਲਿਆ। ਉਹ ਲੋਕੀ ਕਹਿਣ ਤੈਨੂੰ ਲੇਖਾਂ 'ਚ ਲਿਖਾ ਲਿਆ। ਇੱਕ ਤੇਰੀ ਅੱਖ ਕਾਸ਼ਣੀ, ਇੱਕ ਤੇਰੀ ਅੱਖ ਕਾਸ਼ਣੀ, ਇੱਕ ਤੇਰੀ ਲਾਲ ਘੱਗਰੀ ਸੋਹਣੀਏ, ਇੱਕ ਤੇਰਾ ਲੱਕ ਪਤਲਾ, ਇੱਕ ਤੇਰੀ ਗੁੱਤ ਸੱਪਣੀ ਨੀ ਸੋਹਣੀਏ। ਜੇ ਚੰਗਾ ਲੱਗੇ ਤਾਂ ਜ਼ੋਰਦਾਰ ਤਾੜੀਆਂ ਤਾਰੋ। ਸ਼ੁਕਰ ਹੈ ਪੁੱਠਾ ਕਿਹਾ ਤਾਂ ਮੰਨੇ ਨੇ। ਇੱਕ ਵਾਰੀ ਰੱਖੋ ਜੀ ਭੈਰਵੀ, ਦੂਜੇ ਕਲਪ ਬੋਲੀਆਂ ਪਾਈਏ, ਸਾਰਿਆਂ ਨੂੰ ਨਚਾਈਏ ਔਰ ਅੱਜ ਪ੍ਰੋਗਰਾਮ ਦੀ ਸਮਾਪਤੀ ਵੱਲ ਵਧੀਏ ਆਪਾਂ ਹੌਲੀ ਹੌਲੀ। ਔਰ ਫਿਰ ਤੋਂ ਮੈਂ ਨਿੱਘਾ ਜੀ ਆਇਆਂ ਕਰਦਾ ਸਾਡੇ ਭਾਜੀ ਪਾਲ ਸਮਾਓ, ਔਰ ਇੰਨਾ ਜ਼ਿਆਦਾ ਪੋਜ਼ਿਟਿਵ, ਇੰਨੀ ਜ਼ਿਆਦਾ ਖੂਬਸੂਰਤ ਰੂਹ, ਬੜੀ ਖੁਸ਼ੀ ਹੋਈ ਹੈ। ਮੈਂ ਚਾਹੁੰਦਾ ਵੀਰ ਜੀ ਹੋਣੀ ਸਾਡੇ ਨਾਲ ਬੋਲੀਆਂ ਪਾਉਣ, ਤਾਂ ਹੀ ਰੂਹ ਲੱਗਦੀ ਹੈ। ਨਾ ਨਾ ਨਾ, ਦੁਗਨ ਨਹੀਂ ਕਰਨੀ ਹਲੇ, ਐਡੀ ਛੇਤੀ ਦੁਗਨ ਨਹੀਂ ਕਰਦੇ ਅਸੀਂ, ਬਹੁਤ ਹੌਲੀ ਹੌਲੀ ਜਾਵਾਂਗੇ। ਜਿੱਥੇ ਸਾਰਿਆਂ ਦੀ ਹਾਜ਼ਰੀ ਲੱਗੀ, ਇੱਕ ਵਾਰੀ ਜਨਾਬ ਉਸਤਾਦ ਸਰਦੂਲ ਸਿਕੰਦਰ ਸਾਹਿਬ ਦੇ ਨਾਮ ਤੇ ਜ਼ੋਰਦਾਰ ਤਾੜੀਆਂ ਮਾਰਦੇ ਸਾਰੇ ਜਾਣੇ। ਤੁਸੀਂ ਕਿੰਨਾ ਉਹਨਾਂ ਨੂੰ ਪਿਆਰ ਕਰਦੇ ਹੋ, ਔਰ ਉਹਨਾਂ ਦੇ ਗਾਣੇ ਤੋਂ ਸ਼ੁਰੂਆਤ ਕਰਕੇ ਫਿਰ ਬੋਲੀਆਂ ਵੱਲ ਚੱਲਦੇ ਹਾਂ। ਹੋ ਕਿਸੇ ਨੂੰ ਨੱਕ ਦਾ ਲੌਂਗ ਮਾਰ ਗਿਆ ਤੇ ਕਿਸੇ ਨੂੰ ਕੰਨ ਦਾ ਝੁਮਕਾ, ਹੋ ਕਿਸੇ ਨੂੰ ਨੱਕ ਦਾ ਲੌਂਗ ਮਾਰ ਗਿਆ ਤੇ ਕਿਸੇ ਨੂੰ ਕੰਨ ਦਾ ਝੁਮਕਾ। ਨਹੀਂ, ਮੈਂ ਇੱਥੇ ਠੀਕ ਹਾਂ। ਉਹ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਮਿੱਤਰਾਂ ਨੂੰ ਮਾਰ ਗਿਆ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ ਸੋਹਣੀਏ। ਦਾਣਾ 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 ਖੜੀ ਪਾ ਦਾਣਾ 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 ਦਾਣਾ, ਨਵਿਆਂ ਦੇ ਸੰਗ ਰਲ ਕੇ ਭੁੱਲ ਗਈ ਯਾਰ ਪੁਰਾਣਾ ਨੀ, ਨਵਿਆਂ ਦੇ ਸੰਗ ਰਲ ਕੇ ਭੁੱਲ ਗਈ ਯਾਰ ਪੁਰਾਣਾ ਨੀ, ਨਵਿਆਂ ਦੇ ਸੰਗ ਰਲ ਕੇ। ਉਹ ਢਾਈਆਂ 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 ਨੀ ਹੁਣ ਕਿਉਂ ਰੋਨੀ ਏ, ਨੀ ਹੁਣ ਕਿਉਂ ਰੋਨੀ ਏ, ਜਦ ਸੋਚ ਸਮਝ ਨਾ ਲਾਈਆਂ ਸਿੱਧੇ ਲੱਗ ਮਿੱਤਰਾਂ ਦੇ, ਸਿੱਧੇ ਲੱਗ ਮਿੱਤਰਾਂ ਦੇ, ਹੁਣ ਦਿੰਦੀ ਫਿਰੇ ਦੁਹਾਈਆਂ ਨੀ ਮਿੱਤਰਾਂ ਦੇ ਮੋਰਨੀਆਂ ਮੋਰਨੀਆਂ ਮੋਰਨੀਆਂ, ਦੱਸ ਕਿਹੜੇ ਸ਼ੌਕ ਨੂੰ ਪਾਈਆਂ ਨੀ ਕੁੜਤੀ ਤੇ ਮੋਰਨੀਆਂ, ਕਿਹੜੇ ਸ਼ੌਕ ਨੂੰ
ਪਾਈਆਂ ਨੀ ਕੁੜਤੀ ਤੇ
ਸ਼ੌਕ ਨੂੰ ਪਾਈਆਂ ਨੀ ਕੁੜਤੀ ਤੇ ਮੋਰਨੀਆਂ।
ਪੈਸਾ ਲੁੱਟ ਜਾਏ ਫੇਰ ਕਮਾ ਲੂੰ, ਦਿਲ ਜੇ ਟੁੱਟ ਜਾਏ ਮਨ ਸਮਝਾ ਲੂੰ,
ਮਨ ਸਮਝਾ ਲੂੰ, ਮਨ ਸਮਝਾ ਲੂੰ,
ਪੈਸਾ ਲੁੱਟ ਜਾਏ ਫੇਰ ਕਮਾ ਲੂੰ, ਦਿਲ ਜੇ ਟੁੱਟ ਜਾਏ ਜਣੇ ਖਣੇ ਨਾਲ ਲੜਦਾ ਲੜਦਾ, ਜਣੇ ਖਣੇ ਨਾਲ ਲੜਦਾ ਲੜਦਾ, ਹੋ ਚੁੱਕਿਆ ਤੇਰਾ ਕਤਰਾ ਨੀ ਤੇਰੇ ਪਿੱਛੇ,
ਮਨ ਸਮਝਾ ਲੂੰ। ਹਾਏ ਹਾਏ
ਤੇਰੇ ਪਿੱਛੇ, ਤੇਰੇ ਪਿੱਛੇ ਜਾਨ ਜਾਣ ਦਾ, ਉਹ ਤੇਰੇ ਪਿੱਛੇ ਜਾਨ ਜਾਣ ਦਾ, ਜਾਨ ਜਾਣ ਦਾ ਖਤਰਾ,
ਤੇਰੇ ਪਿੱਛੇ ਜਾਨ ਜਾਣ ਦਾ ਖਤਰਾ,
ਤੇਰੇ ਪਿੱਛੇ ਜਾਨ ਜਾਣ ਦਾ ਖਤਰਾ, ਤੇਰੇ ਪਿੱਛੇ ਜਾਨ ਜਾਣ ਦਾ ਖਤਰਾ।
ਹੱਸ ਨਾਲ ਸੀ, ਹੱਸ ਨਾਲ ਸੀ, ਹੱਸ ਨਾਲ ਸੀ ਚਲਾਬ ਫੁੱਲ ਮਾਰਿਆ, ਗੋਰੀ ਗੱਲ ਉੱਤੇ ਨੀਲ ਪਿਆ। ਹੱਸ ਨਾਲ ਸੀ ਚਲਾਬ ਫੁੱਲ ਮਾਰਿਆ, ਗੋਰੀ ਗੱਲ ਉੱਤੇ ਉਹ ਜਿਵੇਂ ਸੁਰਮਾ ਸੰਦੂਰ ਚੁੱਕ ਲਾਇਆ, ਗੱਲ ਉੱਤੇ ਨੀਲ ਪਿਆ।
ਨੀਲ ਪਿਆ।
ਉਹ ਜਿਵੇਂ ਸੁਰਮਾ ਸੰਦੂਰ ਚੁੱਕ ਲਾਇਆ, ਹਾਏ ਨੀ ਗੋਰੀ ਗੱਲ ਉੱਤੇ ਨੀਲ ਪਿਆ, ਹਾਏ ਨੀ ਗੋਰੀ ਗੱਲ ਉੱਤੇ ਨੀਲ ਪਿਆ, ਹਾਏ ਨੀ ਗੋਰੀ ਗੱਲ ਉੱਤੇ ਨੀਲ ਪਿਆ, ਹਾਏ ਨੀ ਗੋਰੀ ਗੱਲ ਉੱਤੇ ਨੀਲ ਪਿਆ।
ਨੀਲ ਪਿਆ। ਨੈਣੀ ਸੁਰਮਾ ਪਾਇਆ ਨਾ ਕਰ, ਰੂਪ ਸਾਉਣ ਤੇ ਲਾਇਆ ਨਾ ਕਰ,
ਨੈਣੀ ਸੁਰਮਾ ਪਾਇਆ ਨਾ ਕਰ, ਲਾਇਆ ਨਾ ਕਰ,
ਰੂਪ ਸਾਉਣ ਤੇ ਉਹ ਲੱਕ ਲਚਕਾ ਕੇ ਤੁਰਦੀ ਤੁਰਦੀ
ਨਾਗ ਵਾਂਗ ਵੜਕਾਇਆ ਨਾ ਕਰ। ਓ ਲਾ ਕੀ ਰੋਗ ਵਲੜਾ ਦਿਲ ਨੂੰ ਜਿਹੜਾ ਕੁੱਲ ਦੁਨੀਆ ਤੋਂ ਵੱਖਰਾ, ਓ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਓਏ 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 ਓਏ,
ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ
ਨਖਰਾ, ਮਾਰ ਗਿਆ ਨੀ ਤੇਰਾ, ਓ ਮਿੱਤਰਾਂ ਨੂੰ ਮਾਰ,
ਮਿੱਤਰਾਂ ਨੂੰ ਮਾਰ ਗਿਆ,
ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਨਖਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਨਖਰਾ। ਮੁਟਿਆਰ ਪੁਤਲੀਏ ਨਾਰੇ, ਨਹੀਂ ਮੁਟਿਆਰ ਪੁਤਲੀਏ ਨਾਰੇ, ਰੂਪ ਤੇਰਾ ਕੋਕਾ ਬਣ ਗਿਆ ਨੀ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ,
ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ।
ਦਿਲ ਵਿੱਚ ਯਾਦ ਕਰਾਂ ਮੁਟਿਆਰੇ, ਰਾਤੀ ਗਿਣਾ ਬੈਠ ਕੇ ਤਾਰੇ, ਮੈਂ ਦੋਵਾਂ ਕੰਮਾਂ ਜੋਗਾ ਰਹਿ ਗਿਆ, ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ,
ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ।
ਹੁਣ ਮੈਂ ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ।
ਨੀ ਸੁਣ ਮਸਤ ਅੱਲ੍ਹੜ ਮੁਟਿਆਰੇ, ਤੂੰ ਜਿੱਤ ਗਈ ਨੀ ਅਸੀਂ ਬਾਜ਼ੀ ਹਾਰੇ। ਨੀ ਸੁਣ ਮਸਤ, ਤੂੰ ਜਿੱਤ ਗਈ ਨੀ ਅਸੀਂ ਕਦੇ ਤਾਬ ਨਹੀਂ ਆਇਆ ਕਰਦੇ
ਬਾਜ਼ੀ ਹਾਰੇ, ਸੁਰਮੇ ਵਾਲੀ ਅੱਖ ਦੇ ਮਾਰੇ। ਹੋ ਮੈਂ ਕੱਲਾ ਨਹੀਂ ਕਹਿੰਦਾ ਸੋਹਣਿਆ, ਉਹ ਸਾਰੀ ਦੁਨੀਆ ਕਹਿੰਦੀ ਬੱਲੀਏ, ਮੈਂ ਕੱਲਾ ਨਹੀਂ ਕਹਿੰਦਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਓਏ ਓਏ ਓਏ, ਓ ਬੱਲੇ ਸੋਹਣੀਏ, ਓ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਲਹਿੰਗਾ,
ਮਾਰ ਗਿਆ ਨੀ ਤੇਰਾ ਲਹਿੰਗਾ,
ਮਿੱਤਰਾਂ ਨੂੰ ਮਾਰ ਗਿਆ, ਮਿੱਤਰਾਂ ਨੂੰ ਮਾਰ ਗਿਆ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਲਹਿੰਗਾ, ਮਿੱਤਰਾਂ ਨੂੰ ਮਾਰ ਗਿਆ ਨੀ। ਕਿਸੇ ਨੂੰ ਨੱਕ ਦਾ ਲੌਂਗ ਮਾਰ ਗਿਆ, ਕਿਸੇ ਨੂੰ ਕੰਨ ਦਾ ਝੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ
ਨੀ ਤੇਰਾ ਠੁਮਕਾ, ਮਾਰ ਗਿਆ ਨੀ ਤੇਰਾ ਠੁਮਕਾ,
ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਨਖਰਾ ਨੀ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਠੜਾ ਨੀ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਹੱਸਣਾ ਬਿੱਲੋ ਨੀ, ਤੇਰਾ ਤੱਕਣਾ ਬਿੱਲੋ ਨੀ, ਤੇਰਾ ਨੱਚਣਾ। ਕਿਆ ਬਾਤ ਹੈ, ਜ਼ੋਰਦਾਰ ਤਾੜੀਆਂ ਮਾਰੋ ਜੀ ਆਪਣੇ ਨਾਮ ਤੇ ਸਾਰੇ ਜਣੇ।